ਹੱਲਾ ਸ਼ੇਰੀ ਮਿਲੀ ਕਿਉਂ ਨਾ ਮੇਰੀਆਂ ਲਿਖਤਾਂ ਨੂੰ, ਹੱਲਾ ਸ਼ੇਰੀ ਮਿਲੀ ਕਿਉਂ ਨਾ ਮੇਰੀਆਂ ਲਿਖਤਾਂ ਨੂੰ, ਜ਼ਿੰਮੇਵਾਰੀ ਜ਼ਿੰਮੇਵਾਰ ਨਿਭਾਉਣਾ ਨਹੀਂ ਚਾਹੁੰਦੇ। ਇਹ ਬਾਬੇ ਬੋਹੜ ਗਵੱਈਏ, ਇਹ ਬਾਬੇ ਬੋਹੜ ਗਵੱਈਏ ਸੇਵਾਦਾਰ ਨੇ ਨੋਟਾਂ ਦੇ, ਬੋਹੜ ਬਰਾਬਰ ਹੋਰ ਬੋਹੜ ਕੋਈ ਲਾਉਣਾ ਨਹੀਂ ਚਾਹੁੰਦੇ, ਇਹ ਬਾਬੇ ਬੋਹੜ ਗਵੱਈਏ। ਚੰਗਾ ਲਿਖ ਲੋ ਗਾ ਲੋ ਜਿਹੜੇ ਰੌਲਾ ਪਾਉਂਦੇ ਨੇ। ਬਹੁਤ ਕਈ ਵਾਰ ਬਹੁਤ ਜਗ੍ਹਾ ਤੋਂ ਨਿਰਾਸ਼ ਹੋ ਕੇ ਵੀ ਆਏ ਆ ਨਾ, ਨਿਰਾਸ਼ ਹੋ ਕੇ ਐਦਾਂ ਕਿ ਥਾਪੜਾ ਹਰੇਕ ਦੇ ਦਿੰਦਾ ਹੈਗਾ ਕਿ ਜੀ ਬਹੁਤ ਵਧੀਆ ਲਿਖਦੇ ਆ ਤੁਸੀਂ ਜੀ, ਮੇਰੇ ਲੂੰ ਕੰਡੇ ਖੜੇ ਹੋ ਗਏ ਆ ਤੇ ਬਹੁਤ ਸੋਹਣੇ ਨਵੇਂ ਲਫ਼ਜ਼ ਹੈ, ਹੈ ਨਾ, ਤੇ ਤੁਸੀਂ ਇੱਦਾਂ ਕਰੋ ਵੀ ਸਾਨੂੰ ਥੋੜ੍ਹਾ ਜਿਹਾ ਹੈਲਪ ਕਰ ਦਿਓ ਸਾਡੀ ਰਿਕਾਰਡਿੰਗ ਕਰਵਾਉਣ ਲਈ, ਤੇ ਅਸੀਂ ਕਰ ਦਿੰਦੇ ਹਾਂ, ਵੀਡੀਓ ਕਰਾਂਗੇ, ਪ੍ਰਮੋਸ਼ਨ ਕਰਾਂਗੇ, ਥੋੜ੍ਹਾ ਜਿਹਾ ਤੁਸੀਂ ਮਦਦ ਕਰ ਦਿਓ। ਫਿਰ ਇੱਕ ਦੋ ਵਾਰੀ ਕੀਤੇ ਵੀ ਆਪ ਗਾਣੇ ਯਾਰਾਂ ਦੋਸਤਾਂ ਦੇ, ਤੇ ਫਿਰ ਨਹੀਂ, ਹੁਣ ਨਹੀਂ, ਬਿਲਕੁਲ ਨਹੀਂ। ਹੁਣ ਬਿਲਕੁਲ ਫੋਨ ਕਰ ਲਈਦਾ ਕਿਸੇ ਸਿੰਗਰ ਨੂੰ, ਕੋਈ ਚੰਗਾ ਲੱਗਦਾ ਤੇ ਠੀਕ ਆ, ਓਕੇ, ਨਹੀਂ ਤਾਂ ਨਹੀਂ।
ਠੀਕ ਆ ਬਾਈ।
ਲਫ਼ਜ਼ਾਂ ਚੋਂ ਰਤ ਚੋਵੇ, ਲਫ਼ਜ਼ਾਂ ਚੋਂ ਰਤ ਚੋਵੇ, ਰਤ ਨਾਲੇ ਖੱਪ ਚੋਵੇ, ਕਿਹੋ ਜਿਹੀਆਂ ਹੋਈਆਂ ਗੀਤਕਾਰੀਆਂ, ਸਿਰੋਂ ਲਾਹ ਕੇ ਚੁੰਨੀ ਸੁੱਟੇ, ਰੀਲਾਂ ਉੱਤੇ ਗੱਲ ਮੁੱਕੇ, ਕਿਹੜੀ ਹੀਰ ਪੜ੍ਹ ਲਈ ਲਖਾਰੀਆਂ, ਮਹਿਫਲ ਗਲਾਸੀਆਂ ਦੀ ਗੱਲ ਬਦਮਾਸ਼ੀਆਂ ਦੀ, ਖੂਨੋਂ ਖੂਨ ਹੋਏ ਪਏ ਆ ਗੀਤ ਜੀ, ਰਫਲਾਂ ਤੇ ਕਰਨ ਰਿਆਜ਼ ਗਾਉਣ ਵਾਲੇ, ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ, ਰਫਲਾਂ ਤੇ ਕਰਦੇ ਰਿਆਜ਼ ਗਾਉਣ ਵਾਲੇ, ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ। ਇੱਕ ਦਰਸ਼ਕਾਂ ਦੀ ਮੈਂ ਜਾਣਕਾਰੀ ਵਾਸਤੇ ਦੱਸ ਦਵਾਂ ਕਿ NIRMAL SIDHU ਸਾਹਿਬ ਇਹੋ ਜਿਹੇ ਇਨਸਾਨ ਹੈ ਕਿ ਜਿਨ੍ਹਾਂ ਨੇ ਮੈਥੋਂ ਗੀਤ ਲਿਖਵਾਏ, ਜਿਹੜੇ ਮੈਂ ਉਹਨਾਂ ਦਾ ਨੰਬਰ ਤੇ ਕੰਟੈਕਟ ਕੀਤਾ ਸੀ, ਉਹਨਾਂ ਨਾਲ ਗੱਲ, ਮੈਂ ਕਿਹਾ ਜੀ ਮੈਂ ਇੱਦਾਂ ਗਾਣੇ ਲਿਖਦਾ, ਉਹ ਕਹਿੰਦੇ ਕੋਈ ਗੱਲ ਨਹੀਂ ਭੇਜ ਦਿਓ। ਤੇ ਮੈਂ ਕਾਫੀ ਮੇਰੇ ਖਿਆਲ ਪੰਜ ਛੇ ਮਹੀਨੇ ਗਾਣੇ ਭੇਜਦਾ ਰਿਹਾ ਉਹਨਾਂ ਨੂੰ, ਜਿਹੜਾ ਕੋਈ ਨਵਾਂ ਮੈਟਰ ਲਿਖਦਾ ਸੀਗਾ, ਤੇ ਉੱਧਰੋਂ ਕੋਈ ਰਿਪਲਾਈ ਨਹੀਂ ਸੀ ਆਉਂਦਾ ਗਾ। ਚਲੋ ਉਹਨਾਂ ਦੇ ਨਹੀਂ ਲੈਵਲ ਦੇ ਹੋਣੇ ਜਾਂ ਕੋਈ ਨਹੀਂ ਉਹਨਾਂ ਦੇ ਧਿਆਨ 'ਚ ਨਹੀਂ ਦਿੰਦੇ ਆਪਾਂ ਨੋਟਿਸ ਹੈ ਨਾ, ਕੋਈ ਵੀ ਨਵੇਂ ਰਾਈਟਰ ਨੂੰ ਜਾਂ ਕਹਿ ਲਓ ਵੀ ਹੈ ਨਾ। ਫਿਰ ਇੱਕ ਦਿਨ ਮੇਰੀ ਇੱਕ ਵੀਡੀਓ ਸੀ, ਮੈਂ ਉਹਨਾਂ ਨੂੰ ਭੇਜੀ ਤੇ ਉਹ ਉਹਨਾਂ ਨੇ ਆਪਣੇ ਫੇਸਬੁੱਕ ਤੇ ਸ਼ੇਅਰ ਕੀਤੀ ਵੀਡੀਓ, ਤੇ ਨਾਲ ਹੀ ਮੈਨੂੰ ਰਿਪਲਾਈ ਕੀਤੀ ਵੀ ਜਿਹਨੇ ਵੀ ਲਿਖਿਆ ਇਹ ਜਾਂ ਜਿਹਨੇ ਵੀ ਇਹ ਬੋਲਿਆ ਗਾ, ਇਹ ਬਹੁਤ ਵਧੀਆ ਬੋਲਿਆ, ਮੈਂ ਇਹਨੂੰ ਆਪਣੀ ਫੇਸਬੁੱਕ ਤੇ ਸ਼ੇਅਰ ਕਰ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਯਾਰ ਵੀ ਉਹਨਾਂ ਨੇ ਸ਼ੇਅਰ ਕੀਤੀ, ਬਟ ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਹੀ ਹਾਂ ਇਹ।
ਦੱਸੋਗੇ ਕੀ ਬੋਲਿਆ ਸੀਗਾ ਤੁਸੀਂ ਜਿਹੜਾ NIRMAL SIDHU ਨੂੰ ਦਿਲ ਤੇ ਲੱਗ ਗਿਆ, ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਤੁਹਾਡੀ, ਮਾੜੀ ਸੁਣਾ ਸਕਦੇ ਹੋ? ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਹੀ ਤੁਹਾਡਾ noor production sixteen YouTube channel ਤੇ ਬਹੁਤ ਬਹੁਤ ਸਵਾਗਤ।
ਹਾਂਜੀ, ਸਤਿ ਸ਼੍ਰੀ ਅਕਾਲ ਗੁਰਵਿੰਦਰ ਵੀਰ ਜੀ, ਹੋਰ ਤੁਸੀਂ ਸੁਣਾਓ? ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਤੇ ਬਾਈ ਮੈਂ ਚਾਹੁੰਦਾ ਆਪਣੀ ਜਿਹੜੀ ਸਟਾਰਟਿੰਗ ਆ interview ਦੀ ਇੱਕ ਗੀਤ ਜਾਂ ਸ਼ਾਇਰ ਤੋਂ ਹੋ ਜੇ ਕੋਈ ਸੁਣਾਓਗੇ?
ਹੱਲਾ ਸ਼ੇਰੀ ਮਿਲੀ ਕਿਉਂ ਨਾ ਮੇਰੀਆਂ ਲਿਖਤਾਂ ਨੂੰ, ਹੱਲਾ ਸ਼ੇਰੀ ਮਿਲੀ ਕਿਉਂ ਨਾ ਮੇਰੀਆਂ ਲਿਖਤਾਂ ਨੂੰ, ਜ਼ਿੰਮੇਵਾਰੀ ਜ਼ਿੰਮੇਵਾਰ ਨਿਭਾਉਣਾ ਨਹੀਂ ਚਾਹੁੰਦੇ। ਇਹ ਬਾਬੇ ਬੋਹੜ ਗਵੱਈਏ, ਇਹ ਬਾਬੇ ਬੋਹੜ ਗਵੱਈਏ ਸੇਵਾਦਾਰ ਨੇ ਨੋਟਾਂ ਦੇ, ਬੋਹੜ ਬਰਾਬਰ ਹੋਰ ਬੋਹੜ ਕੋਈ ਲਾਉਣਾ ਨਹੀਂ ਚਾਹੁੰਦੇ, ਇਹ ਬਾਬੇ ਬੋਹੜ ਗਵੱਈਏ। ਚੰਗਾ ਲਿਖ ਲੋ ਗਾ ਲੋ ਜਿਹੜੇ ਰੌਲਾ ਪਾਉਂਦੇ ਨੇ, ਸੱਭਿਆਚਾਰ ਦਾ ਅਸਲੀ ਇਹੀ ਘਾਣ ਕਰਾਉਂਦੇ ਨੇ, ਕਿਉਂਕਿ ਬਿਨ ਲక్ష్ਮੀ ਤੋਂ ਬਿਨ ਲక్ష్ਮੀ ਤੋਂ ਸਰਸਵਤੀ ਨੂੰ ਗਾਉਣਾ ਨਹੀਂ ਚਾਹੁੰਦੇ, ਇਹ ਬਾਬੇ ਬੋਹੜ ਗਵੱਈਏ ਸੇਵਾਦਾਰ ਨੇ ਨੋਟਾਂ ਦੇ, ਬੋਹੜ ਬਰਾਬਰ ਹੋਰ ਬੋਹੜ ਕੋਈ ਲਾਉਣਾ ਨਹੀਂ ਚਾਹੁੰਦੇ, ਇਹ ਬਾਬੇ ਬੋਹੜ ਗਵੱਈਏ।
ਠੀਕ ਆ ਬਾਈ, ਬਹੁਤ ਵਧੀਆ।
ਤੇ ਇਹ ਲਿਖਣ ਦਾ ਮਤਲਬ, ਇਹ ਕਹਿਣ ਦਾ ਮਤਲਬ ਇਹ ਸੀ ਕਿਉਂਕਿ ਜਿਹਦੇ ਕੋਲ ਜਾਂਦੇ ਸੀ ਉਹ ਪਹਿਲਾਂ ਕਹਿੰਦੇ ਸੀ ਯਾਰ ਵੀ ਥੋੜ੍ਹਾ ਜਿਹਾ ਉਹ ਖਰਚਾ ਕਰ ਦਿਓ ਗਾਣਿਆਂ ਦਾ, ਵੀ ਥੋੜ੍ਹਾ ਜਿਹਾ ਮਦਦ ਕਰਾ ਦਿਓ ਗਾਣਿਆਂ ਦੀ, ਹੈ ਨਾ, ਤੇ ਵੀ ਅਸੀਂ ਤੁਹਾਡਾ ਗਾਣਾ ਰਿਕਾਰਡ ਕਰ ਦਿੰਦੇ ਹਾਂ, ਵਧੀਆ ਗਾਣਾ ਹੈ।
ਹਾਂ ਜੀ। ਹਾਂ ਜੀ।
ਤੇ ਫਿਰ ਉਹਨਾਂ ਤੇ ਇਹ ਗੱਲਾਂ ਲਿਖੀਆਂ ਵੀ ਸਾਰੇ ਬਿਨਾਂ ਲక్ష్ਮੀ ਤੋਂ ਸਰਸਵਤੀ ਨੂੰ ਕੋਈ ਨਹੀਂ ਗਾਉਣਾ ਚਾਹੁੰਦਾ ਗਾ।
ਹਾਂ ਜੀ। ਤੇ ਬਾਈ ਦਰਸ਼ਕਾਂ ਨੂੰ ਆਪਣਾ ਨਾਂ ਦੱਸੋਗੇ, ਪੂਰਾ ਨਾਂ ਤੁਹਾਡਾ ਕੀ ਆ ਤੇ ਆਪਣੇ ਪਿੰਡ ਬਾਰੇ?
ਹਾਂਜੀ, ਮੇਰਾ ਪੂਰਾ ਨਾਮ ਗੁਰਪਿੰਦਰ ਸਿੰਘ ਤੇ ਐਜ਼ ਏ ਗੀਤਕਾਰ GORA RAUKE, RAUKE ਕਲਾਂ ਪਿੰਡ ਹੈ ਮੇਰਾ ਤੇ ਜ਼ਿਲ੍ਹਾ ਮੋਗਾ।
ਠੀਕ ਆ ਬਾਈ। ਤੇ ਹੋਰ ਘਰ 'ਚ ਬਾਈ ਕੌਣ ਕੌਣ ਨੇ?
ਘਰ 'ਚ ਮਦਰ ਹੈ, ਦੋ ਬ੍ਰਦਰਸ ਹੈ ਮੇਰੇ ਤੇ ਦੋ ਲੜਕੀਆਂ ਮੇਰੇ, ਇੱਕ ਲੜਕਾ ਹੈ, ਵਾਈਫ ਹੈ।
ਠੀਕ ਆ ਬਾਈ। ਤੇ ਪੜ੍ਹਾਈ ਬਾਈ ਕਿੱਥੋਂ ਤੱਕ ਕੀਤੀ ਆ?
ਪੜ੍ਹਾਈ ਵੀਰੇ ਮੈਟ੍ਰਿਕ।
ਠੀਕ ਆ ਬਾਈ। ਤੇ ਬਾਈ ਜਿਹੜਾ ਗੀਤਕਾਰੀ ਦਾ ਸ਼ੌਂਕ ਪਿਆ ਸੀ ਤੁਹਾਨੂੰ, ਇਹ ਕਦੋਂ ਤੇ ਕਿਵੇਂ ਪਿਆ, ਇਹਦੇ ਬਾਰੇ ਦੱਸੋਗੇ?
ਹਾਂਜੀ। ਗੀਤਕਾਰੀ ਦਾ ਸ਼ੌਂਕ ਤਾਂ ਕਹਿ ਲਓ ਕਿ ਬਚਪਨ ਤੋਂ ਹੀ ਹੈ। ਕਿਤਾਬਾਂ ਪੜ੍ਹਦੇ ਸੀਗੇ, ਬੇਦਿਲ ਸਾਹਿਬ ਨੂੰ ਸੁਣਦੇ ਸੀਗੇ, ਮਕਸੂਦ ਸੂਰੀ ਸਾਹਿਬ ਨੂੰ ਸੁਣਦੇ ਸੀਗੇ ਤੇ ਉਦੋਂ ਤੋਂ ਹੀ ਹੈ ਤਕਰੀਬਨ, ਸ਼ੁਰੂ ਤੋਂ ਹੀ ਲਿਖਦੇ ਆ ਰਹੇ।
ਠੀਕ ਆ ਬਾਈ। ਬਾਈ ਕਿਹੜੇ ਕਿਹੜੇ ਸਿੰਗਰਾਂ ਨੇ ਤੁਹਾਡੇ ਗੀਤ ਆ ਜਿਹੜੇ ਉਹ ਗਾ ਗਾਏ ਨੇ?
ਹਾਂਜੀ, BALKAR ANKHILA, ਮਨਜਿੰਦਰ ਗੁਲਸ਼ਨ, ਹਰਮਲਾਪ ਤੇ ਪਰਮਾਰ ਇੱਕ ਮੁੰਡਾ, ਰਵਿੰਦਰ ਢਿੱਲਵਾਂ, NIRMAL SIDHU, ਜਨਾਬ NIRMAL SIDHU ਸਾਹਿਬ, ਰਾਜਨ ਮੱਟੂ ਤੇ ਹੋਰ ਵੀ ਕਈ ਅਨੇਕਾਂ ਕਲਾਕਾਰ ਆ ਜਿਹੜੇ ਮੇਰੇ ਯਾਦ ਨਹੀਂ, ਜਿਨ੍ਹਾਂ ਨੇ ਗੀਤ ਗਾਏ ਮੇਰੇ।
ਠੀਕ ਆ ਬਾਈ। ਤੇ ਪਹਿਲਾ ਗੀਤ ਬਾਈ ਕਦੋਂ ਤੇ ਕਿਵੇਂ ਰਿਕਾਰਡ ਹੋਇਆ ਸੀ, ਇਹਦੇ ਬਾਰੇ ਦੱਸੋਗੇ? ਕਿਹੜਾ ਗੀਤ ਸੀਗਾ ਉਹ?
ਹਾਂਜੀ, ਪਹਿਲਾ ਗੀਤ ਮੇਰਾ ਰਿਕਾਰਡ ਹੋਇਆ ਸੀਗਾ BALKAR ANKHILA, ਮਨਜਿੰਦਰ ਗੁਲਸ਼ਨ ਨੇ ਕੀਤਾ ਸੀਗਾ, ਡਿਊਟ Song ਸੀਗਾ, ਸੁਕੀਨੀਆ ਟੇਪ 'ਚ ਆਇਆ ਸੀਗਾ, ਲਕੀਰ ਦੇ ਫਕੀਰ ਫੌਜੀਆ। ਜਿੰਦ ਟੰਗਤੀ ਸੂਲੀ ਤੇ ਲੜ ਲਾ ਕੇ ਲਕੀਰ ਦੇ ਫਕੀਰ ਫੌਜੀਆ। ਤੇ ਮੁੰਡੇ ਦੇ ਬੋਲ ਸੀਗੇ, ਅਣਖੀਲਾ ਸਾਹਿਬ ਦੇ ਬੋਲ ਸੀਗੇ, ਕੱਚੇ ਧਾਗੇ 'ਚ ਬੰਨ੍ਹਿਆ ਖੰਭ ਕੱਟ ਕੇ ਨੀ ਫੈਸਲੇ ਕਲਮ ਕਰਦੀ।
ਠੀਕ ਆ ਬਾਈ। ਤੇ ਇਹਦਾ ਸਬੱਬ ਕਿਵੇਂ ਬਣਿਆ ਸੀ ਬਾਈ ਰਿਕਾਰਡ ਹੋਣ ਦਾ, ਦੱਸੋਗੇ ਕਿਵੇਂ ਇਹ ਤੁਸੀਂ ਸੰਪਰਕ ਕੀਤਾ ਬ- ਬਲਕਾਰ ਅਣਖੀਲਾ ਨਾਲ?
ਸਬੱਬ ਏਦਾਂ ਜੀ, ਪਹਿਲਾਂ ਤਾਂ ਡਿਊਟ ਗਾਣਾ ਮੈਨੂੰ ਲੱਗਦਾ ਸੀ ਕਿ ਜੇ ਅਣਖੀਲਾ ਹੀ ਗਾਵੇ ਤਾਂ ਬਹੁਤ ਵਧੀਆ ਗੱਲ ਹੈ, ਹੈ ਨਾ। ਫਿਰ ਉਹਨਾਂ ਨਾਲ ਸੰਪਰਕ ਕੀਤਾ, ਇੱਕ ਵਾਰੀ ਉਹਨਾਂ ਨੂੰ ਮਿਲਣ ਵੀ ਗਏ ਤੇ ਉਦੋਂ ਸ਼ਾਇਦ ਨਾ ਗੱਲ ਬਣੀ, ਉਹਨਾਂ ਕੋਲ ਸਮਾਂ ਨਹੀਂ ਸੀਗਾ, ਹੈ ਨਾ। ਦੂਸਰੀ ਵਾਰ ਫਿਰ ਮੈਂ ਉਹਨਾਂ ਕੋਲੇ ਅੰਮ੍ਰਿਤਸਰ ਗਿਆ ਮਿਲਣ ਉਹਨਾਂ ਨੂੰ, ਤੇ ਉਹਨਾਂ ਉਦੋਂ ਵੀ ਕਿਤੇ ਜਾ ਰਹੇ ਸੀਗੇ ਤੇ ਮੈਨੂੰ ਵੀ ਨਾਲ ਹੀ ਲੈ ਗਏ ਉਹ ਗੱਡੀ 'ਚ ਪਾ ਕੇ, ਤੇ ਉਹ ਗੱਡੀ 'ਚ ਹੀ ਦਿਖਾਇਆ ਸੀ ਗੀਤ ਤੇ ਗੱਡੀ 'ਚ ਹੀ ਓਕੇ ਕਰਤਾ ਉਹਨਾਂ ਨੇ। ਉਹ ਕਹਿੰਦੇ ਵੀ ਠੀਕ ਹੈ, ਇਹ ਗੀਤ ਕਰਾਂਗੇ ਆਪਾਂ। ਫਿਰ ਉਹਨਾਂ ਨੇ ਉਹ ਗੀਤ ਕੀਤਾ, ਸੁਕੀਨੀਆ ਟੇਪ 'ਚ ਆਇਆ ਸੀਗਾ।
ਠੀਕ ਆ ਬਾਈ। ਤੇ ਬਾਈ ਪਤਾ ਲੱਗਿਆ ਤੁਸੀਂ ਆਰਮੀ ਦੀ ਜੌਬ ਆਈ ਵੀ ਕੀਤੀ ਹੈ ਨਾ ਬਾਈ?
ਹਾਂਜੀ, ਆਰਮੀ ਦੀ ਜੋਬ ਕੀਤੀ ਜੀ ਮੈਂ ਅਠਾਰਾਂ ਕੁ ਸਾਲ।
ਕਦੋਂ ਭਰਤੀ ਹੋ ਗਏ ਸੀ ਬਾਈ ਪੜ੍ਹਾਈ ਕਰਨ ਤੋਂ ਬਾਅਦ ਚ ਫਿਰ?
ਹਾਂਜੀ, ਮੈਂ ਦੋ ਹਜ਼ਾਰ ਪੱਚੀ 'ਚ ਜੁਆਇਨ ਕੀਤੀ ਸੀਗੀ, ਸੌਰੀ ਦੋ ਹਜ਼ਾਰ ਇੱਕ 'ਚ ਜੁਆਇਨ ਕੀਤੀ ਸੀ ਤੇ ਦੋ ਹਜ਼ਾਰ ਉੱਨੀ 'ਚ ਰਿਟਾਇਰਮੈਂਟ ਹੋ ਗਈ ਸੀ।
ਠੀਕ ਆ ਬਾਈ। ਕਿਹੋ ਜਿਹਾ ਰਿਹਾ ਬਾਈ ਉਹ ਆਰਮੀ ਵਾਲਾ ਤਜਰਬਾ?
ਬਹੁਤ ਵਧੀਆ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਜੋ ਘੁੰਮੇ ਫਿਰੇ ਉਹ ਐਕਸਟਰਾ ਕਹਿ ਲਓ, ਪਰ ਸਿੱਖੇ ਬਹੁਤ ਕੁਛ।
ਕੋਈ ਗੱਲ ਸਾਂਝੀ ਕਰੋਗੇ ਬਾਈ ਆਰਮੀ ਦੀ ਜੌਬ ਦੀ ਜਾਂ ਕਿ ਨਹੀਂ? ਕੋਈ ਸਭ ਤੋਂ ਔਖੀ ਜਗ੍ਹਾ ਕਿਹੜੀ ਸੀ ਬਾਈ ਜਿੱਥੇ ਗਏ ਸੀ ਤੁਸੀਂ, ਡਿਊਟੀ ਸੀ ਤੁਹਾਡੀ?
ਨਹੀਂ ਜੀ, ਉਹ ਔਖੀ ਤਾਂ ਜੀ ਜਦੋਂ ਸ਼ੇਰ ਦੀ ਖੱਲ ਪੈ ਗਈ ਸਰੀਰ ਤੇ, ਵਰਦੀ ਸ਼ੇਰ ਦੀ ਖੱਲ ਹੁੰਦੀ ਹੈ ਨਾ, ਤੇ ਸਭ ਕੁਝ ਹੀ ਔਖਾ ਹੈ ਤਕਰੀਬਨ, ਹੈ ਨਾ। ਉਹ ਤਾਂ ਆਪਣੇ ਉੱਪਰ ਡਿਪੈਂਡ ਹੈ ਕਿ ਤੁਸੀਂ ਉਹਨੂੰ ਲਾਈਟਲੀ ਲੈਣਾ ਜਾਂ ਉਹਨੂੰ ਜ਼ਿਆਦਾ ਬੋਝਲ ਸਮਝਣਾ ਕਿਸੇ ਚੀਜ਼ ਨੂੰ, ਹੈ ਨਾ।
ਹਾਂ ਜੀ।
ਬਟ ਓਵਰਆਲ ਬਹੁਤ ਵਧੀਆ ਰਿਹਾ।
ਠੀਕ ਆ ਬਾਈ। ਤੇ ਬਲਕਾਰ ਅਣਖੀਲੇ ਤੋਂ ਬਾਈ ਬਾਅਦ ਚ ਫਿਰ ਹੋਰ ਤੁਹਾਡਾ ਗੀਤ ਕਿਹੜੇ ਸੰਨ ਚ ਆਇਆ ਸੀਗਾ?
ਬਲਕਾਰ ਅਣਖੀਲੇ ਤੋਂ ਬਾਅਦ ਰੋਬੀ ਢਿੱਲਵਾਂ ਨੇ ਗੀਤ ਕੀਤਾ ਸੀਗਾ ਬੇਵਫਾਈ। ਉਹਨੇ ਬੇਵਫਾਈ ਵਫਾ ਵਾਂਗ ਹੀ ਨਿਭਾਈ, ਉਹਨੇ ਝੂਠ ਦੀ ਕਹਾਣੀ ਸੱਚ ਵਾਂਗ ਹੀ ਸੁਣਾਈ। ਅਮਰ ਆਡੀਓ ਤੋਂ ਰਿਕਾਰਡ ਹੋਇਆ ਸੀ ਇਹ ਗੀਤ।
ਠੀਕ ਆ ਬਾਈ।
ਤੇ ਉਸ ਤੋਂ ਬਾਅਦ ਫਿਰ ਲਹਿੰਦੇ ਪੰਜਾਬ ਤੋਂ ਮੇਰਾ ਗਾਣਾ ਰਿਕਾਰਡ ਹੋਇਆ ਹੁਣ। ਲਹਿੰਦੇ ਪੰਜਾਬ ਤੋਂ ਜਨਾਬ ਆਸਫੀ ਕੁਮਾਲ ਸਾਹਿਬ, ਫੇਸਬੁੱਕ Song record ਹੋਇਆ ਸੀਗਾ। ਤੇ ਹੋਰ ਵੀ ਕਈ ਨਵੇਂ ਮੈਟਰ ਲਹਿੰਦੇ ਪੰਜਾਬ ਤੋਂ ਆ ਰਹੇ ਮੇਰੇ।
ਠੀਕ ਆ ਬਾਈ।
ਤੇ ਬਾਈ ਇੱਕ ਤੁਸੀਂ ਪਤਾ ਲੱਗਿਆ ਵੀ ਕਿਤਾਬ ਵੀ ਲਿਖੀ ਹੈ ਨਾ, ਇਹ ਕਿਤਾਬ ਦਾ ਕਿਵੇਂ ਸਬੱਬ ਬਣਿਆ ਲਿਖਣ ਦਾ?
ਹਾਂਜੀ, ਬੁੱਕ ਇੱਦਾਂ ਕਵਿਤਾਵਾਂ ਲਿਖਦਾ ਹੁੰਦਾ ਸੀ ਮੈਂ, ਪੜ੍ਹਦੇ ਹੁੰਦੇ ਸੀ ਲਿਟਰੇਚਰ ਵਗੈਰਾ, ਅਤੇ ਲਿਖਣ ਦਾ ਸ਼ੌਂਕ ਪੈ ਗਿਆ ਅਤੇ ਇੱਕ ਲੱਗਿਆ ਕਿ ਯਾਰ ਕਿਤਾਬ ਵੀ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ ਸਥਾਪਿਤ ਹੋਣ ਲਈ, ਹੈ ਨਾ। ਅਤੇ ਕਿਤਾਬ ਜਜ਼ਬਾਤਾਂ ਦੀ ਸੂਲੀ ਸ਼ਾਇਦ ਦੋ ਹਜ਼ਾਰ ਸੰਨ ਨਹੀਂ ਯਾਦ ਮੇਰੇ, ਉਦੋਂ ਕੀਤੀ ਸੀ। ਹਾਂਜੀ।
ਠੀਕ ਆ ਬਾਈ। ਤੇ ਬਾਈ ਗੀਤਕਾਰੀ ਦੀਆਂ ਬਰੀਕੀਆਂ ਕਿਹਨਾਂ ਤੋਂ ਸਿੱਖੀਆਂ, ਉਹ ਦੱਸੋਗੇ?
ਗੀਤਕਾਰੀ ਦੀਆਂ ਬਰੀਕੀਆਂ ਕਾਫੀ ਹੱਦ ਤੱਕ ਤਾਂ ਮੈਂ ਗੁਰਨਾਮ ਗਾਮਾ ਜੀ ਕੋਲ ਵੀ ਜਾਂਦਾ ਰਿਹਾ। ਸ਼ਹਿਬਾਜ਼, ਗੁਰਨਾਮ ਗਾਮਾ ਦੋਨੇ ਭਰਾ ਹੁੰਦੇ ਸੀਗੇ,
ਹਾਂ ਜੀ।
ਉਹਨਾਂ ਕੋਲ ਜਾਂਦਾ ਰਿਹਾ। ਕਾਫੀ ਹੱਦ ਤੱਕ ਉਹਨਾਂ ਨੇ ਬਹੁਤ ਬਰੀਕੀਆਂ ਦੱਸੀਆਂ ਅਤੇ ਮੇਰੀ ਕਿਤਾਬ ਦੇ ਜਿਹੜੇ ਦੋ ਮੁੱਖ ਬੰਦ ਸ਼ਬਦ ਉਹਨਾਂ ਨੇ ਲਿਖੀ ਸੀਗੀ, ਗੁਰਨਾਮ ਗਾਮਾ ਨੇ ਲਿਖੇ ਸੀਗੇ, ਹੈ ਨਾ।
ਠੀਕ ਆ ਬਾਈ।
ਕਿਤਾਬ 'ਚੋਂ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਗਾ। ਨੌਕਰ ਤੂੰ ਸਾਰੇ ਜਗਤ ਦਾ ਹੈ, ਸਭ ਜੂਨਾਂ ਦਾ ਪਾਲਕਾ, ਵਾਹ ਵਾਹ ਓ ਮੇਰਿਆ ਮਾਲਕਾ, ਵਾਹ ਵਾਹ ਓ ਮੇਰਿਆ ਮਾਲਕਾ। ਖਲਕਤ ਨੇ ਤੈਨੂੰ ਵੰਡਿਆ, ਜਿੰਨੇ ਮੂੰਹ ਓਨੇ ਨਾਮ ਹੈ, ਅੱਲਾ ਤੂੰ ਪਾਕਮ ਪਾਕ ਹੈ, ਵਾਹਿਗੁਰੂ ਤੂੰ ਰਾਮ ਹੈ। ਹਰ ਥਾਂ ਤੇ ਤੇਰੀ ਅੱਖ ਹੈ, ਕਣ ਕਣ 'ਚ ਤੇਰੀ ਠਹਿਰ ਹੈ, ਜੋ ਹੈ ਸੋ ਤੇਰਾ ਹੁਕਮ ਹੈ, ਤੂੰ ਨਿਰਭੈ ਹੈ ਤੂੰ ਨਿਰਵੈਰ ਹੈ। ਬੱਦਲ ਨੇ ਸੁਰ ਵਿੱਚ ਗਰਜਦੇ, ਪੌਣਾਂ ਦੇ ਵਿੱਚ ਸੰਗੀਤ ਹੈ, ਕਣੀਆਂ ਨੇ ਸਰਗਮ ਛੇੜਤੀ, ਚਿੜੀਆਂ ਦੀ ਚੂੰ ਚੂੰ ਗੀਤ ਹੈ। ਤਾਰੇ ਨੇ ਕਿੱਦਾਂ ਲਟਕਦੇ, ਤਾਰੇ ਨੇ ਕਿੱਦਾਂ ਲਟਕਦੇ, ਚੰਦ ਦੀ ਹੈ ਕਿਸ ਤੇ ਠਹਿਰ ਜੀ, ਮਿੱਟੀ ਦੀ ਢੇਰੀ ਧਰਤ ਏ, ਪਾਣੀ ਤੇ ਕਿੱਦਾਂ ਤੈਰਦੀ। ਤੂੰ ਜਾਣੇ ਸੱਚੀ ਤੇਰੀਆਂ ਮੱਖੀਆਂ ਦੇ ਛੱਤੇ ਸ਼ਹਿਦ ਹੈ, ਫੁੱਲਾਂ 'ਚ ਕਿੱਥੋਂ ਮਹਿਕ ਹੈ, ਸੱਪਾਂ 'ਚ ਕਿੱਥੋਂ ਜ਼ਹਿਰ ਹੈ। ਇਹ ਰਾਜ ਸੀ ਹੈ ਰਾਜ ਹੀ, ਕਿੱਥੋਂ ਕੋਈ ਆਉਂਦਾ ਜੰਮ ਕੇ, ਲੈ ਜਾਂਦੀ ਕਿੱਥੇ ਮੌਤ ਹੈ, ਸਭ ਬੂਹੇ ਬਾਰੀਆਂ ਭੰਨ ਕੇ। ਗੋਰੇ ਦਾ ਸੌ ਸੌ ਨਮਨ ਹੈ, ਤੈਨੂੰ ਚੱਕੀ ਦਿਆ ਚਾਲਕਾ, ਵਾਹ ਵਾਹ ਓ ਮੇਰੇ ਮਾਲਕਾ, ਵਾਹ ਵਾਹ ਓ ਮੇਰੇ ਮਾਲਕਾ।
ਬਹੁਤ ਵਧੀਆ ਬਾਈ। ਤੇ ਹੋਰ ਬਾਈ ਅੱਗੇ ਗੀਤ ਕਰਾਉਣ ਲਈ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਤੁਹਾਨੂੰ ਰਿਕਾਰਡ ਕਰਵਾਉਣ ਲਈ? ਜਿਵੇਂ ਪਹਿਲਾ ਗੀਤ ਰਿਕਾਰਡ ਕਰਵਾਇਆ,
ਹਾਂਜੀ, ਦੇਖੋ
ਕਿੰਨੀ ਕੁ ਭੱਜ ਨੱਠ ਕੀਤੀ ਸੀ ਤੁਸੀਂ ਜਾਂ ਸਿੰਗਰਾਂ ਨੂੰ ਫੋਨ ਲਾਏ?
ਬਹੁਤ ਕਈ ਵਾਰ ਬਹੁਤ ਜਗ੍ਹਾ ਤੋਂ ਨਿਰਾਸ਼ ਹੋ ਕੇ ਵੀ ਆਏ ਆ, ਨਾ। ਨਿਰਾਸ਼ ਹੋ ਕੇ ਇੱਦਾਂ ਕਿ ਥਾਪੜਾ ਹਰੇਕ ਦੇ ਦਿੰਦਾ ਹੈਗਾ ਕਿ ਜੀ ਬਹੁਤ ਵਧੀਆ ਲਿਖਦੇ ਆ ਤੁਸੀਂ ਜੀ, ਮੇਰੇ ਲੂੰ ਕੰਡੇ ਖੜ੍ਹੇ ਹੋ ਗਏ ਆ ਅਤੇ ਬਹੁਤ ਸੋਹਣੇ ਨਵੇਂ ਲਫ਼ਜ਼ ਹੈ, ਹੈ ਨਾ। ਅਤੇ ਤੁਸੀਂ ਇੱਦਾਂ ਕਰੋ ਵੀ ਸਾਨੂੰ ਥੋੜ੍ਹਾ ਜਿਹਾ ਹੈਲਪ ਕਰ ਦਿਓ ਸਾਡੀ ਰਿਕਾਰਡਿੰਗ ਕਰਵਾਉਣ ਲਈ, ਅਤੇ ਅਸੀਂ ਕਰ ਦਿੰਦੇ ਹਾਂ, ਵੀਡੀਓ ਕਰਾਂਗੇ, ਪ੍ਰਮੋਸ਼ਨ ਕਰਾਂਗੇ, ਥੋੜ੍ਹਾ ਜਿਹਾ ਤੁਸੀਂ ਮਦਦ ਕਰ ਦਿਓ। ਫਿਰ ਇੱਕ ਦੋ ਵਾਰੀ ਕੀਤੇ ਵੀ ਆਪ ਗਾਣੇ ਯਾਰਾਂ ਦੋਸਤਾਂ ਦੇ, ਅਤੇ ਫਿਰ ਨਹੀਂ, ਹੁਣ ਨਹੀਂ, ਬਿਲਕੁਲ ਨਹੀਂ। ਹੁਣ ਬਿਲਕੁਲ ਫੋਨ ਕਰ ਲਈਦਾ ਕਿਸੇ ਸਿੰਗਰ ਨੂੰ, ਕੋਈ ਚੰਗਾ ਲੱਗਦਾ ਤੇ ਠੀਕ ਆ, ਓਕੇ, ਨਹੀਂ ਤਾਂ ਨਹੀਂ।
ਠੀਕ ਆ ਬਾਈ।
ਤੇ ਘਰੋਂ ਬਾਈ ਸਪੋਰਟ ਆ ਗਈ ਗੀਤਕਾਰੀ? ਜਦੋਂ ਪਹਿਲਾਂ ਲਿਖਦੇ ਸ਼ੁਰੂ ਕੀਤਾ ਸੀ ਲਿਖਣਾ, ਉਦੋਂ ਘਰ ਦੇ ਰੋਕਦੇ ਸੀਗੇ ਜਾਂ ਸਪੋਰਟ ਕਰਦੇ ਸੀਗੇ?
ਨਹੀਂ, ਨਾ ਤਾਂ ਸਪੋਰਟ ਹੈ ਤੇ ਨਾ ਕੋਈ ਰੋਕ ਹੈ ਨਾ, ਬਸ ਇੱਕ ਸ਼ੌਂਕ ਹੈ, ਪੂਰਾ ਕਰ ਲਈਦਾ।
ਪਹਿਲਾਂ ਪਹਿਲਾਂ ਰੋਕਦੇ ਨਹੀਂ ਸੀ ਬਾਈ ਘਰ ਦੇ ਵੀ ਕੀ ਕੀ ਪੁੱਠੇ ਪੰਗਾ ਇਹ ਕਰੀ ਜਾਂਦਾ ਗਾ?
ਨਹੀਂ, ਘਰਦਿਆਂ ਨੂੰ ਸ਼ਾਇਦ ਇੰਨਾ ਪਤਾ ਹੀ ਨਹੀਂ ਸੀਗਾ, ਹੈ ਨਾ।
ਠੀਕ ਆ ਬਾਈ। ਤੇ ਹੋਰ ਕੋਈ ਬਾਈ ਆਪਣਾ ਗੀਤ ਸਾਂਝਾ ਕਰੋਗੇ?
ਗੀਤ ਆਉਣ ਵਾਲਾ ਜਾਂ ਉੱਦਾਂ ਦੱਸਦਾ, ਜਿਸ ਤਰ੍ਹਾਂ ਦਾ ਅੱਜ ਗਨ ਕਲਚਰ ਚੱਲਦਾ ਹੈ ਅੱਜ ਕੱਲ੍ਹ, ਹੈ ਨਾ।
ਉੱਦਾਂ ਹੀ ਸੁਣਾ ਦਿਓ।
ਗਨ ਕਲਚਰ ਚੱਲਦਾ ਜਿਸ ਤਰ੍ਹਾਂ ਅੱਜ ਕੱਲ੍ਹ ਹਥਿਆਰਾਂ ਵਾਲੇ ਬਦਮਾਸ਼ੀਆਂ ਦੇ ਗਾਣੇ ਚੱਲਦੇ ਹੈ। ਤੇ ਵੈਸੇ ਮੈਂ ਇਹੋ ਜਿਹਾ ਕੁਛ ਲਿਖਦਾ ਨੀ ਗਾ। ਕਹਿੰਦਾ ਲਫ਼ਜ਼ਾਂ ਚੋਂ ਰਤ ਚੋਵੇ, ਲਫ਼ਜ਼ਾਂ ਚੋਂ ਰਤ ਚੋਵੇ, ਰਤ ਨਾਲੇ ਖੱਪ ਚੋਵੇ, ਕਿਹੋ ਜਿਹੀਆਂ ਹੋਈਆਂ ਗੀਤਕਾਰੀਆਂ। ਸਿਰੋਂ ਲਾਹ ਕੇ ਚੁੰਨੀ ਸੁੱਟੇ, ਰੀਲਾਂ ਉੱਤੇ ਗੱਲ ਮੁੱਕੇ, ਕਿਹੜੀ ਹੀਰ ਪੜ੍ਹ ਲਈ ਲਖਾਰੀਆਂ। ਮਹਿਫਲ ਗਲਾਸੀਆਂ ਦੀ, ਗੱਲ ਬਦਮਾਸ਼ੀਆਂ ਦੀ, ਖੂਨੋਂ ਖੂਨ ਹੋਏ ਪਏ ਆ ਗੀਤ ਜੀ। ਰਫਲਾਂ ਤੇ ਕਰਨ ਰਿਆਜ਼ ਗਾਉਣ ਵਾਲੇ, ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ। ਰਫਲਾਂ ਤੇ ਕਰਦੇ ਰਿਆਜ਼ ਗਾਉਣ ਵਾਲੇ, ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ। ਡੱਬ 'ਚ ਰਿਵਾਲਵਰ, ਮੋਢੇ ਤੇ ਦਨਾਲੀ, ਵੈਲ ਪੁਣੇ ਨੂੰ ਬਣਾਈ ਜਾਂਦੇ ਕੰਮ ਇਹ। ਡੱਬ 'ਚ ਦਨਾਲੀ, ਡੱਬ 'ਚ ਰਿਵਾਲਵਰ, ਮੋਢੇ ਤੇ ਦਨਾਲੀ, ਵੈਲ ਪੁਣੇ ਨੂੰ ਬਣਾਈ ਜਾਂਦੇ ਕੰਮ ਇਹ। ਟੋਚਨਾਂ ਤੇ ਜ਼ੋਰ ਲਾਇਆ, ਡੌਲਿਆਂ 'ਚ ਜਾਨ ਹੈ ਨੀ, ਗੀਤਾਂ 'ਚ ਕਰਾਉਂਦੇ ਧੰਨ ਧੰਨ ਇਹ। ਚੜ੍ਹਦੀ ਜਵਾਨੀ ਹੁੰਦੀ ਪਹਿਲਾਂ ਹੀ ਬਰੂਦ ਜਿਹੀ, ਚੜ੍ਹਦੀ ਜਵਾਨੀ ਹੁੰਦੀ ਪਹਿਲਾਂ ਹੀ ਬਰੂਦ ਜਿਹੀ, ਉੱਤੋਂ ਹੋਰ ਸਿੱਟੀ ਜਾਂਦੇ ਸੀਖ ਜੀ। ਰਫਲਾਂ ਤੇ ਕਰਦੇ ਰਿਆਜ਼ ਗਾਉਣ ਵਾਲੇ, ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ। ਮਾਰੇ ਹਿੱਕਾਂ ਵਿੱਚ ਗੋਲੀਆਂ ਸੰਗੀਤ ਜੀ।
ਠੀਕ ਹੈ ਬਾਈ, ਬਹੁਤ ਵਧੀਆ ਬਾਈ।
Thank you.
ਤੇ ਕਿਸ ਤਰ੍ਹਾਂ ਦੇ ਬਾਈ ਗੀਤ ਤੁਸੀਂ ਜਿਹੜੇ ਲਿਖਣੇ ਪਸੰਦ ਕਰਦੇ ਆ, ਦੱਸੋਗੇ ਦਰਸ਼ਕਾਂ ਨੂੰ?
ਹਾਂਜੀ, ਜੋ ਮਰਿਆਦਾ ਜੀ ਚ ਹੋਣ, ਸੱਭਿਆਚਾਰ ਚ ਹੋਣ ਕਹਿ ਲਓ ਕਿ ਹਨਾ, ਜਿਹਨੂੰ ਸੁਣਿਆ ਜੇ ਜਾ ਸਕੇ ਸਾਰੇ ਪਰਿਵਾਰ ਚ ਬਹਿ ਕੇ, ਉਸ ਤਰ੍ਹਾਂ ਦੇ ਗੀਤ ਵੈਸੇ ਵਧੀਆ ਆਉਂਦੇ ਆ, ਬਹੁਤ ਵਧੀਆ ਲਿਖਦੇ ਆ ਹਨਾ ਮੁੰਡੇ। ਪਰ ਕਈ ਗੀਤ ਇਹੋ ਜਿਹੇ ਆ ਕਿ ਉਹ ਜਾਂ ਤਾਂ ਫਿਲਮਾਏ ਨਹੀਂ ਵਧੀਆ ਤਰੀਕੇ ਨਾਲ ਜਾਂਦੇ ਹੈ ਨਾ, ਜਾਂ ਉਹਨਾਂ 'ਚ ਲਫ਼ਜ਼ ਇਹੋ ਜਿਹੇ ਹੁੰਦੇ ਆ, ਲੜਾਕੂ ਜਿਹੇ ਲਫ਼ਜ਼ ਹੁੰਦੇ ਆ ਹੈ ਨਾ, ਵੀ ਉਹ ਬਸ ਭੜਕਾਉਣ ਜਿਹੇ ਵਾਲੇ ਹੋਣ ਹੁੰਦੇ ਆ ਹੈ ਨਾ।
ਹਾਂ ਬਈ। ਤੇ ਕਿੰਨੇ ਕੁ ਬਾਈ ਗੀਤ ਜਿਹੜੇ ਤੁਸੀਂ ਲਿਖ ਚੁੱਕੇ ਹੋ, ਦੱਸੋਗੇ ਦਰਸ਼ਕਾਂ ਨੂੰ? ਪਏ ਆ ਤੁਹਾਡੇ ਕੋਲ ਲਿਖੇ ਜਾਣੀ ਦੀ?
ਹਾਂਜੀ, ਗੀਤਾਂ ਦਾ ਤਾਂ ਕੋਈ ਆਈਡੀਆ ਨਹੀਂ ਹੈ, ਵੈਸੇ ਲਿਖਦੇ ਰਹੀਦਾ ਕਦੇ ਕਦੇ।
ਦੋ ਦੋ ਤਿੰਨ ਤਿੰਨ ਵੀ ਲਿਖ ਲਈਦੇ ਦਿਨ 'ਚ, ਕੋਈ ਫੁਰਨਾ ਆ ਨਾ ਇਹ ਤਾਂ, ਤੇ ਨਹੀਂ ਤਾਂ ਫਿਰ ਮਹੀਨਾ ਮਹੀਨਾ ਲੰਘ ਵੀ ਜਾਂਦਾ ਇੱਦਾਂ ਵੀ, ਹੈ ਨਾ।
ਨਹੀਂ, ਉੱਦਾਂ ਬਾਈ ਕਿੰਨੇ ਕੁ ਗੀਤ ਪਏ ਆ ਤੁਹਾਡੇ ਕੋਲ ਲਿਖੇ ਹੋਏ?
ਕੋਈ ਆਈਡੀਆ ਨਹੀਂ। ਹਾਂਜੀ, ਗੀਤ ਹੋਊ ਦੋ ਢਾਈ ਸੌ ਗੀਤ ਤਾਂ ਪਿਆ ਹੋਊ ਕਾਪੀ ਤੇ ਸ਼ਾਇਦ।
ਠੀਕ ਆ ਬਾਈ। ਠੀਕ ਆ ਬਾਈ। ਤੇ ਹੋਰ ਬਾਈ ਕਿਸੇ ਸਿੰਗਰ ਨਾਲ ਫਿਰ ਸੰਪਰਕ ਨਹੀਂ ਕੀਤਾ ਕੋਈ ਹੋਰ ਗੀਤ ਬਾਰੇ?
ਸੰਪਰਕ ਨਵੇਂ ਮੈਟਰ ਆ ਰਹੇ ਆ ਜੀ ਕਈ, ਹੈ ਨਾ, ਜਿਸ ਤਰ੍ਹਾਂ ਅਰਸ਼ਦੀਪ ਚੋਟੀਆ ਡਿਊਟ Song ਤੇ ਬੱਬੂ ਖਾਨ ਸਾਹਿਬ ਭਦੌੜ ਵਾਲੇ, ਭਦੌੜ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਹੈ ਨਾ, ਛਾਏ ਹੋਏ ਅੱਜ ਕੱਲ੍ਹ।
ਹਾਂ ਜੀ।
ਬੱਬੂ ਖਾਨ ਸਾਹਿਬ ਉਹ ਵੀ ਡਿਊਟ ਕਰ ਰਹੇ ਆ। ਤੇ ਉਸ ਤੋਂ ਇਲਾਵਾ ਰਾਜ ਮਸਤੀ ਸਾਹਿਬ ਰਾਮਪੁਰੇ ਤੋਂ, ਤੇ ਆਸਿਫ ਕਮਾਲ ਸਾਹਿਬ ਲਹਿੰਦੇ ਪੰਜਾਬ ਪਾਕਿਸਤਾਨ ਤੋਂ, ਰੋਬੀ ਢਿੱਲਵਾਂ, ਹੋਰ ਕਈ ਕਲਾਕਾਰ ਆ ਜਿਹੜੇ ਨਵੇਂ ਮੈਟਰ ਆ ਰਹੇ ਮੇਰੇ।
ਇੱਕ ਬਾਈ ਤੁਹਾਡੀ ਵੀਡੀਓ ਵੇਖੀ ਸੀਗੀ, ਨਿਰਮਲ ਸਿੱਧੂ ਨੇ ਗਾਇਆ ਸੀ ਗੀਤ ਨਨਕਾਣਾ ਸਾਹਿਬ ਵਾਲਾ, ਉਹ ਗੀਤ ਆ ਰਿਹਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਉਹ ਵੀ ਰਿਕਾਰਡ ਹੋਇਆ ਪਿਆ ਹੈ ਨਨਕਾਣਾ ਸਾਹਿਬ। ਤੇ ਉਸ ਤੋਂ ਇਲਾਵਾ ਵੀ ਨਿਰਮਲ ਸਿੱਧੂ ਸਾਹਿਬ ਕਈ ਗਾਣੇ ਕਰ ਰਹੇ ਮੇਰੇ। ਤੇ ਇੱਕ ਦਰਸ਼ਕਾਂ ਦੀ ਮੈਂ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਨਿਰਮਲ ਸਿੱਧੂ ਸਾਹਿਬ ਇਹੋ ਜਿਹੇ ਇਨਸਾਨ ਹੈ ਕਿ ਜਿਨ੍ਹਾਂ ਨੇ ਮੈਥੋਂ ਗੀਤ ਲਿਖਵਾਏ ਜਿਹੜੇ, ਤੇ ਉਹਨਾਂ ਨੇ ਨਾਲ ਦੀ ਨਾਲ ਮੈਨੂੰ ਉਹਦੀ ਪੇਮੈਂਟ ਕਰਤੀ ਉਹ ਗਾਣੇ ਦੀ।
ਠੀਕ ਆ, ਠੀਕ ਹੈ ਜੀ।
ਤੇ ਮੈਂ ਤਹਿ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਤੇ ਕਿੱਥੇ ਜਿਹੜੇ ਸਿੰਗਰ ਸੀਗੇ ਉਹ ਮੈਥੋਂ ਪੈਸੇ ਮੰਗਦੇ ਸੀਗੇ, ਹੈ ਨਾ, ਗਾਣਾ ਵੀ ਵਧੀਆ ਭਾਲਦੇ ਸੀਗੇ ਤੇ ਕਹਿੰਦੇ ਸੀ ਥੋੜ੍ਹੀ ਜਿਹੀ ਮਦਦ ਵੀ ਕਰ ਦਿਓ।
ਹਾਂ ਜੀ।
ਤੇ ਨਿਰਮਲ ਸਿੱਧੂ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਛਾਣਿਆ ਜਾਂ ਕਹਿ ਲਓ ਕਿ ਮੇਰੀ ਕਲਾ ਦੀ ਕਦਰ ਕੀਤੀ।
ਠੀਕ ਆ ਬਾਈ। ਸੰਪਰਕ ਕਿਵੇਂ ਹੋਇਆ ਸੀ ਬਾਈ ਤੁਹਾਡਾ ਨਿਰਮਲ ਸਿੱਧੂ ਜੀ ਨਾਲ, ਦੱਸੋਗੇ?
ਦੇਖੋ ਜੀ, ਨਿਰਮਲ ਸਿੱਧੂ ਸਾਹਿਬ ਨੇ ਮੈਂ ਉਹਨਾਂ ਦਾ ਨੰਬਰ 'ਤੇ ਕੰਟੈਕਟ ਕੀਤਾ ਸੀ, ਉਹਨਾਂ ਨਾਲ ਗੱਲ, ਮੈਂ ਕਿਹਾ ਜੀ ਮੈਂ ਇੱਦਾਂ ਗਾਣੇ ਲਿਖਦਾ, ਉਹ ਕਹਿੰਦੇ ਕੋਈ ਗੱਲ ਨਹੀਂ ਭੇਜ ਦਿਓ। ਤੇ ਮੈਂ ਕਾਫੀ ਮੇਰੇ ਖਿਆਲ ਪੰਜ ਛੇ ਮਹੀਨੇ ਗਾਣੇ ਭੇਜਦਾ ਰਿਹਾ ਉਹਨਾਂ ਨੂੰ, ਜਿਹੜਾ ਕੋਈ ਨਵਾਂ ਮੈਟਰ ਲਿਖਦਾ ਸੀਗਾ, ਤੇ ਉੱਧਰੋਂ ਕੋਈ ਰਿਪਲਾਈ ਨਹੀਂ ਸੀ ਆਉਂਦਾ ਗਾ। ਚਲੋ ਉਹਨਾਂ ਦੇ ਨਹੀਂ ਲੈਵਲ ਦੇ ਹੋਣੇ ਜਾਂ ਕੋਈ ਨਹੀਂ ਉਹਨਾਂ ਦੇ ਧਿਆਨ 'ਚ ਨਹੀਂ ਦਿੰਦੇ ਆਪਾਂ ਨੋਟਿਸ ਹੈ ਨਾ ਕੋਈ ਵੀ ਨਵੇਂ ਰਾਈਟਰ ਨੂੰ ਜਾਂ ਕਹਿ ਲਓ ਵੀ, ਹੈ ਨਾ। ਫਿਰ ਇੱਕ ਦਿਨ ਮੇਰੀ ਇੱਕ ਵੀਡੀਓ ਸੀ, ਮੈਂ ਉਹਨਾਂ ਨੂੰ ਭੇਜੀ ਤੇ ਉਹ ਉਹਨਾਂ ਨੇ ਆਪਣੇ ਫੇਸਬੁੱਕ 'ਤੇ ਸ਼ੇਅਰ ਕੀਤੀ ਵੀਡੀਓ ਤੇ ਨਾਲ ਹੀ ਮੈਨੂੰ ਰਿਪਲਾਈ ਕੀਤੀ ਵੀ ਜਿਹਨੇ ਵੀ ਲਿਖਿਆ ਇਹ ਜਾਂ ਜਿਹਨੇ ਵੀ ਇਹ ਬੋਲਿਆ ਗਾ, ਇਹ ਬਹੁਤ ਵਧੀਆ ਬੋਲਿਆ, ਮੈਂ ਇਹਨੂੰ ਆਪਣੀ ਫੇਸਬੁੱਕ 'ਤੇ ਸ਼ੇਅਰ ਕਰ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਯਾਰ ਵੀ ਉਹਨਾਂ ਨੇ ਸ਼ੇਅਰ ਕੀਤੀ, ਬਟ ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਹੀ ਹਾਂ ਇਹ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਸਰ ਵੀ ਇਹ ਮੇਰੀ ਵੀਡੀਓ ਸੀਗੀ, ਮੈਂ ਹੀ ਲਿਖਿਆ, ਮੈਂ ਹੀ ਬੋਲਿਆ ਹੈ। ਤੇ ਸ਼ਾਇਦ ਉਸ ਤੋਂ ਬਾਅਦ ਉਹ ਮੇਰੇ ਨੂੰ ਤਵੱਜੋ ਦੇਣ ਲੱਗ ਗਏ ਵੀ ਹਾਂ ਵਧੀਆ ਲਿਖ ਸਕਦਾ। ਫਿਰ ਉਹਨਾਂ ਨੇ ਮੈਨੂੰ ਕਈ ਟੌਪਿਕਾਂ 'ਤੇ ਕੰਮ ਦਿੱਤਾ ਵੀ ਇਹ ਕੰਮ ਕਰ, ਇਹ ਲਿਖ, ਇਹ ਲਿਖ ਕੇ ਦੇ ਮੈਨੂੰ, ਇਹ ਲਿਖ ਕੇ ਦੇ। ਤੇ ਕਈ ਵਾਰ ਨਹੀਂ ਵੀ ਉਹਨਾਂ ਦੇ ਖਰੇ ਉਤਰਿਆ ਗਿਆ ਹੈ ਨਾ, ਤੇ ਬਟ ਜਿੱਥੇ ਮੈਂ ਖਰਾ ਉਤਰਿਆ ਉਹਨਾਂ ਨੇ ਮੈਨੂੰ ਨਾਲ ਦੀ ਨਾਲ ਉਹਦੀ ਪੇਮੈਂਟ ਕੀਤੀ ਹੈ, ਹੈ ਨਾ। ਤੇ ਆਹ ਨਨਕਾਣਾ ਸਾਹਿਬ ਗੀਤ ਵੀ ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਸਰ ਵੀ ਕਰ ਰਹੇ ਹੋ ਇਸ ਵਕਤ ਰਿਲੀਜ਼ ਗੁਰੂ ਨਾਨਕ ਬਰਥਡੇ ਜੀ ਤੇ? ਤੇ ਉਹ ਉਹਨਾਂ ਨੂੰ ਲੱਗਿਆ ਕਿ ਯਾਰ ਵੀ ਨਹੀਂ, ਉਹ ਮੈਨੂੰ ਕਹਿੰਦੇ ਵੀ ਤੂੰ ਫੋਨ ਔਨ ਕਰ, ਮੈਂ ਅੱਧੇ ਘੰਟੇ 'ਚ ਵੀਡੀਓ ਪਾਉਣਾ ਤੈਨੂੰ, ਤੇ ਵੀ ਤੂੰ ਦਿਲ ਨਾ ਛੱਡ, ਕੰਮ ਕਰ ਵਧੀਆ ਤਕੜਾ ਹੋ ਕੇ। ਮੈਂ ਫਿਰ ਉਹਨਾਂ ਨੇ ਮੇਰੀ ਨਾਂ ਲੈ ਕੇ ਬਕਾਇਦਾ ਉਹਨਾਂ ਨੇ ਉਹ ਗਾਣਾ ਗਾਇਆ।
ਹਾਂ ਜੀ।
ਤੇ ਹੋਰ ਵੀ ਕਈ ਮੈਟਰ ਕਰ ਰਹੇ ਮੈਂ।
ਦੱਸੋਗੇ ਕੀ ਬੋਲਿਆ ਸੀਗਾ ਤੁਸੀਂ ਜਿਹੜਾ NIRMAL SIDHU ਨੂੰ ਦਿਲ ਤੇ ਲੱਗ ਗਿਆ, ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਤੁਹਾਡੀ, ਮਾੜੀ ਸੁਣਾ ਸਕਦੇ ਹੋ?
ਉਹ ਵਾਲੀ ਵੀਡੀਓ ਸੀਗੀ, ਉਹ ਸ਼ਾਇਦ ਸ਼ਰਾਬ ਤੇ ਸੀਗੀ, ਸ਼ਾਇਦ ਕੀ ਸ਼ਰਾਬ ਤੇ ਸੀਗੀ ਕਿ ਉਹ ਮੰਨਿਆ ਸ਼ਰਾਬ ਹੁੰਦੀ ਸਿਹਤ ਲਈ ਖਰਾਬ ਹੈ, ਫੇਰ ਕਾਹਤੋਂ ਫੌਜ ਵਿੱਚ ਮਿਲਦੀ ਜਨਾਬ ਹੈ, ਕਿਉਂਕਿ ਘਰ ਕੋਲੋਂ ਦੂਰਾਂ ਬੜੇ ਮਜਬੂਰਾਂ, ਦਵਾਈ ਵਾਂਗੂ ਪੀਏ ਤਾਂ ਦਵਾਈ ਇਹਨੂੰ ਕਹਿੰਦੇ ਨੇ, ਰਫਲਾਂ ਸਿਰਹਾਣੇ ਨਾਲੇ ਰੌਂਦ ਰੱਖੇ ਰਹਿੰਦੇ ਨੇ, ਕਰਦੇ ਖਰਾਬੀ ਨਹੀਂ ਹੁੰਦੀ ਜ਼ਿੰਮੇਵਾਰੀ ਸਿਰ ਤੇ, ਅਸੀਂ ਕਿਹੜਾ ਕਬਜ਼ੇ ਨਜਾਇਜ਼ ਲੈਂਦੇ ਫਿਰਦੇ, ਬਾਰਡਰਾਂ ਤੇ ਖੜੀਦਾ ਏ, ਵੈਰੀ ਨਾਲ ਲੜੀਦਾ ਏ, ਫੁਕਰੀ 'ਚ ਆ ਕੇ ਨਹੀਂ ਹਵਾਈ ਫਾਇਰ ਕਰੀਦਾ ਏ, ਲੜਾਈ ਮੁੱਲ ਲਈ ਨਹੀਂ ਤੇ ਚੁੱਪ ਵੀ ਨਹੀਂ ਰਹੀਦਾ ਏ, ਮਾਰਦਾ ਕੋਈ ਇੱਟ ਤੇ ਪੱਥਰ ਸਿੱਟ ਦਈਦਾ ਏ, ਹੰਭੇ ਹਾਰੇ ਥੱਕੇ ਟੁੱਟੇ ਸ਼ਾਮੀ ਪੈਗ ਲਾਈਦਾ, ਅੱਖਾਂ ਬੰਦ ਕਰਕੇ ਪੰਜਾਬ ਜਾ ਆਈਦਾ, ਘਰ ਹੁੰਦਾ ਬਾਅਦ ਪਹਿਲਾਂ ਡਿਊਟੀਆਂ ਜ਼ਰੂਰੀ ਆ, ਫੌਜੀ ਦੀਆਂ ਹੁੰਦੀਆਂ ਨੇ ਲੱਖਾਂ ਮਜਬੂਰੀਆਂ, ਘਰੇ ਲੋਹੜੀਆਂ ਦੀਵਾਲੀਆਂ ਵਿਸਾਖੀ ਮੇਲੇ ਵੇਖੇ ਨੀ, ਵਿਆਹ ਮੁਕਲਾਵੇ ਮਰੇ ਜੰਮੇ ਸਾਡੇ ਚੇਤੇ ਨੀ, ਕੀ ਦੱਸਾਂ ਕਿੱਥੇ ਕਿੱਥੇ ਚੋਗਾਂ ਨੇ ਖਿਲਾਰੀਆਂ, ਜੰਗਲ ਪਹਾੜ ਮਾਰੂ ਥਲਾਂ ਨਾਲ ਯਾਰੀਆਂ, ਬਰਫਾਂ ਸਮੁੰਦਰਾਂ ਨੂੰ ਪਾਰ ਕਰ ਜਾਈਦਾ, ਰਾਜੀ ਖੁਸ਼ੀ ਲਿਖੀਦਾ ਜਿੱਤ ਜਦੋਂ ਵੀ ਖੱਤ ਪਾਈਦਾ, ਇਹੋ ਜਿਹੇ ਹਾਲਾਤਾਂ ਨਾਲ ਜਦੋਂ ਬੰਦਾ ਲੜਦਾ, ਰੰਬ ਹੋਵੇ ਵਿਸਕੀ ਫਿਰ ਦਿਲ ਜਿਹਾ ਤਾਂ ਕਰਦਾ, ਸ਼ਰਾਬੀ ਵਾਲੇ ਕੰਮ ਨਹੀਂ ਹੋਸ਼ ਵਿੱਚ ਰਹੀਦਾ, ਸਿਹਤ ਵਾਲੇ ਮਾਮਲੇ ਰਿਸਕ ਵੀ ਨਹੀਂ ਲਈਦਾ, ਕਦੇ ਕਦੇ ਗੋਲੀਆਂ ਦੀ ਝੜੀ ਲੱਗੀ ਹੁੰਦੀ ਏ, ਉਸ ਵੇਲੇ ਅੱਖਾਂ ਮੂਹਰੇ ਮੌਤ ਖੜੀ ਹੁੰਦੀ ਏ, ਐਵੇਂ ਤਾਂ ਨਹੀਂ ਮੈਡਲਾਂ ਦੇ ਨਾਲ ਸੀਨੇ ਭਰਦੇ, ਕਦੇ ਸਰਕਾਰਾਂ ਉੱਤੇ ਸ਼ਿਕਵੇ ਨਹੀਂ ਕਰਦੇ, ਪਿੱਛੇ ਤਨਖਾਹਾਂ ਕਦੇ ਧਰਨੇ ਨਹੀਂ ਲਾਈਦੇ, ਰਿਸ਼ਵਤਾਂ ਦੇ ਨਾਲ ਕਦੇ ਘਰ ਨਹੀਂ ਚਲਾਈਦੇ, ਰਿਸ਼ਵਤਾਂ ਦੇ ਨਾਲ ਕਦੇ ਘਰ ਨਹੀਂ ਚਲਾਈਦੇ, ਨਵੀਆਂ ਮੁਸੀਬਤਾਂ ਨਾਲ ਨਿੱਤ ਮੱਥਾ ਲਾਈਦਾ, ਚੱਲਦੀ ਨੀ ਮਰਜ਼ੀ ਹੁਕਮ ਸੁਣੀ ਜਾਈਦਾ, ਚੱਲਦੀ ਨੀ ਮਰਜ਼ੀ ਹੁਕਮ ਸੁਣੀ ਜਾਈਦਾ। ਇਹ ਤੋਂ ਅੱਗੇ ਸ਼ਾਇਦ ਮੈਨੂੰ ਭੁੱਲ ਗਿਆ, ਨਹੀਂ ਯਾਦ, ਕਾਫੀ ਲੰਮੀ ਚੌੜੀ।
ਠੀਕ ਹੈ ਜੀ, ਬਹੁਤ ਵਧੀਆ ਬਾਈ।
ਤੇ ਇਹ ਉਹਨਾਂ ਨੇ ਸ਼ੇਅਰ ਕੀਤੀ ਸੀ ਤੇ ਉਹਨਾਂ ਨੂੰ ਵਧੀਆ ਲੱਗੀ, ਹੈ ਨਾ।
ਬਹੁਤ ਵਧੀਆ ਬਾਈ। ਠੀਕ ਆ ਬਾਈ।
ਹਾਂਜੀ।
ਤੇ ਬਾਈ ਤੁਹਾਡੇ ਆਪਣੇ ਪਸੰਦੀਦੇ ਗੀਤਕਾਰ ਤੇ ਸਿੰਗਰ ਕੌਣ ਨੇ?
ਗੀਤਕਾਰ ਬੇਦਿਲ ਸਾਹਿਬ ਹੈ ਜੀ, ਹੈ ਨਾ, ਉਹਨਾਂ ਸਮਿਆਂ 'ਚ ਜਿਨ੍ਹਾਂ ਸਮਿਆਂ 'ਚ ਅਸੀਂ ਲਿਖਣਾ ਸਿੱਖਿਆ ਨਾ, ਮਖਸੂਸਪੁਰੀ ਸਾਹਿਬ ਹੈ, ਸਤਿੰਦਰ ਸਰਤਾਜ ਸਾਹਿਬ ਹੈ।
ਤੇ ਸਿੰਗਰ ਬਾਈ ਕੌਣ ਕੌਣ ਪਸੰਦ ਆ ਤੁਹਾਡੇ?
ਸਿੰਗਰ ਹੈ ਜੀ NIRMAL SIDHU ਸਾਹਿਬ, ਦਿਲ ਦਾ ਖਿਡੌਣਾ ਨਾਲ ਲੈ ਜਾ, ਕਦੇ ਕਦੇ ਖੇਡ ਲਿਆ ਕਰੀ, ਬਹੁਤ ਸੋਹਣਾ। ਅੱਜ ਵੀ ਉਹ ਬਹੁਤ ਵਧੀਆ ਕਰ ਰਹੇ ਜੋ ਵੀ ਮੈਟਰ ਆਉਂਦੇ ਉਹਨਾਂ ਦੇ, ਬਹੁਤ ਸੁਲਝੇ ਹੋਏ ਮੈਟਰ।
ਹਾਂ।
ਹਾਂਜੀ।
ਤੇ ਹੋਰ ਬਾਈ ਗੀਤਕਾਰੀ ਤੋਂ ਇਲਾਵਾ ਕੋਈ ਹੋਰ ਸ਼ੌਂਕ ਤੁਹਾਡਾ?
ਨਹੀਂ, ਸ਼ੌਂਕ ਬਸ ਬੁੱਕ ਪੜ੍ਹ ਲਈਦੀ ਹੈ, ਕੋਈ ਨਾ ਕੋਈ ਕੋਈ ਪੇਂਟਿੰਗ ਬਣਾ ਲਈਦੀ ਹੈ, ਕਦੇ ਸ਼ੌਂਕ ਹੁੰਦਾ।
ਤੁਹਾਨੂੰ ਆਪਣੇ ਬਾਈ ਲ- ਜਿਹੜੇ ਰਿਕਾਰਡ ਹੋਏ ਆ ਗੀਤ, ਉਹਦੇ ਵਿੱਚੋਂ ਸਭ ਤੋਂ ਪਸੰਦੀਦਾ ਗੀਤ ਕਿਹੜਾ ਹੈਗਾ ਤੁਹਾਡਾ?
ਰਿਕਾਰਡ ਹੋਇਆ ਗੀਤ ਇੱਕ ਹਰਮਲਾਪ ਜੀ ਨੇ ਕੀਤਾ ਸੀਗਾ, ਮਾਫ ਕਰੇ ਰੱਬ ਸਾਨੂੰ ਕੰਮ ਮਾਫੀ ਵਾਲੇ ਨਹੀਂ, ਪੰਜਾਬੀਓ ਪੰਜਾਬ ਦੇ ਹਾਲਾਤ ਚੰਗੇ ਵਾਲੇ ਨਹੀਂ। ਹੱਦ ਹੋ ਗਈ ਪੱਗਾਂ ਵਾਲੇ ਲਾਹੀ ਜਾਂਦੇ ਪੱਗਾਂ ਨੇ, ਸ਼ੇਰਾਂ ਦੀ ਪਛਾਣ ਰੋਲੀ ਗਿੱਦੜਾਂ ਦੇ ਬੱਗਾਂ ਨੇ, ਪੱਗਾਂ ਨੂੰ ਵਟਾਉਣ ਦੇ ਰਿਵਾਜ ਗਏ ਸੰਭਾਲੇ ਨਹੀਂ, ਪੰਜਾਬੀਓ ਪੰਜਾਬ ਦੇ ਹਾਲਾਤ ਚੰਗੇ ਵਾਲੇ ਨਹੀਂ। ਪੰਜਾਬੀਓ ਪੰਜਾਬ ਦੇ ਹਾਲਾਤ ਚੰਗੇ ਵਾਲੇ ਨਹੀਂ। ਪੰਜਾਬੀ ਇਹ ਸਰੋਤਿਆਂ ਦੇ ਕੰਨ ਰਹੇ ਰਸੀਲੇ ਨਾ, ਕਲਮਾਂ ਨੂੰ ਸੱਪ ਡੰਗੇ ਸੁਰ ਵੀ ਸੁਰੀਲੇ ਨਾ, ਟਾਵੇਂ ਟਾਵੇਂ ਪੋਟਿਆਂ ਤੇ ਲੋਕ ਗੀਤ ਭਾਲੇ ਨਹੀਂ, ਪੰਜਾਬੀਓ ਪੰਜਾਬ ਦੇ ਹਾਲਾਤ ਚੰਗੇ ਵਾਲੇ ਨਹੀਂ। ਪੰਜਾਬੀਓ ਪੰਜਾਬ ਦੇ ਹਾਲਾਤ ਚੰਗੇ ਵਾਲੇ ਨਹੀਂ।
ਬਹੁਤ ਵਧੀਆ ਬਾਈ। ਤੇ ਹੋਰ ਬਾਈ ਕੋਈ ਜਿਹੜੇ ਨਵੇਂ ਗੀਤਕਾਰ ਆ ਉਹਨਾਂ ਨੂੰ ਕੀ ਮੈਸੇਜ ਜਾਂ ਸੁਝਾਅ ਦੇਵੋਗੇ?
ਨਹੀਂ, ਸੁਝਾਅ ਕੋਈ ਨਹੀਂ, ਆਪਾਂ ਵੀ ਨਵੇਂ ਬਹੁਤ ਵਧੀਆ ਲਿਖਦੇ ਸਾਰੇ, ਤੇ ਸਾਰਿਆਂ ਦਾ ਆਪਣਾ ਆਪਣਾ ਫੁਰਨਾ ਹੁੰਦਾ, ਥਾਟ ਹੁੰਦਾ ਆਪਣਾ ਆਪਣਾ, ਹੈ ਨਾ। ਤੇ ਕੋਈ ਗੀਤਕਾਰ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਿਰਫ ਇੱਕ ਖਿਆਲ ਵੱਡਾ ਹੁੰਦਾ ਹੈ ਨਾ, ਜਿਹਦਾ ਖਿਆਲ ਵੱਡਾ ਉਹ ਉਹਦਾ ਗੀਤ ਵੱਡਾ।
ਠੀਕ ਆ ਬਾਈ। ਤੇ ਬਾਈ ਗੀਤਕਾਰੀ ਦੇ ਵਿੱਚ ਗੱਲ ਕਰੀਏ ਆਪਾਂ ਸਪੋਰਟ ਦੀ, ਤਾਂ ਕਿੰਨਾ ਕਿੰਨਾ ਦਾ ਤੁਹਾਨੂੰ ਸਹਿਯੋਗ ਰਿਹਾ?
ਜੇ ਸਪੋਰਟ ਦੀ ਗੱਲ ਕਰੀਏ ਤਾਂ ਯਾਰਾਂ ਦੋਸਤਾਂ ਦਾ ਸਪੋਰਟ ਵੀ ਹੈ, ਹੈ ਨਾ, ਵੀ ਐਪਰੀਸ਼ੀਏਟ ਕਰਦੇ ਆ ਵੀ ਚਲੋ ਵਧੀਆ ਲਿਖਿਆ, ਵਧੀਆ ਲਿਖਿਆ, ਹੈ ਨਾ। ਜਾਂ ਤੇ ਗੁਰਨਾਮ ਗਾਮਾ ਜੀ ਦਾ ਬਹੁਤ ਹੱਲਾਸ਼ੇਰੀ ਰਹੀ ਜਿੰਨਾ ਚਿਰ ਜਿਉਂਦੇ ਸੀਗੇ, ਜਾਂਦਾ ਸੀ ਸ਼ਹਿਬਾਜ਼ ਸੀਗਾ, ਉਹਨਾਂ ਦੀ ਬਹੁਤ ਵੀ ਵਧੀਆ ਲਿਖਦਾ, ਇਹਨੂੰ ਐਂ ਕਰਿਆ ਕਰ, ਇਹਨੂੰ ਐਂ ਕਰਿਆ ਕਰ। ਤੇ ਹੁਣ ਫਿਲਹਾਲ ਨਿਰਮਲ ਸਿੱਧੂ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਆ ਕਿ ਉਹ ਕਈ ਚੀਜ਼ਾਂ ਤੋਂ ਮੈਨੂੰ ਟੋਕਦੇ ਵੀ ਆ ਵੀ ਇਹ ਚੀਜ਼ ਐਂ ਨਹੀਂ, ਇਹਨੂੰ ਐਂ ਕਰ, ਇਹਨੂੰ ਐਂ ਕਰ, ਇਹਨੂੰ ਐਂ ਕਰ, ਫੇਰ ਗੱਲ ਬਣੂਗੀ, ਹੈ ਨਾ। ਤੇ ਤਕਰੀਬਨ ਬਹੁਤ ਵਧੀਆ ਇਨਸਾਨਾਂ ਨਾਲ ਜੁੜੇ ਹੋਏ ਆ।
ਠੀਕ ਆ ਬਾਈ। ਤੇ ਬਾਈ ਜਾਂਦੇ ਜਾਂਦੇ ਦਰਸ਼ਕਾਂ ਨੂੰ ਇੱਕ ਹੋਰ ਗੀਤ ਸੁਣਾਓਗੇ?
ਧਰਤੀ ਤੇ ਆਉਣੇ ਜਾਣੇ ਬੰਦਿਆਂ ਦੇ ਲੱਗੇ ਰਹਿਣੇ, ਪਾਣੀ ਤੇ ਪੌਣ ਸਾਂਭੀਏ ਨਸਲਾਂ ਨੇ ਸਾਹ ਲੈਣੇ, ਹਵਾ ਵਿੱਚ ਵਾਹ ਕੇ ਉਂਗਲਾਂ ਲਿਖਦੇ ਸ਼ੁਕਰਾਨੇ ਤੇਰੇ, ਬੰਦਿਆ ਤੇਰੀ ਪਹੁੰਚ ਬੜੀ ਹੈ ਕੁਦਰਤ ਤੋਂ ਹੋ ਜਾ ਨੇੜੇ, ਬੰਦਿਆ ਤੇਰੀ ਪਹੁੰਚ ਬੜੀ ਏ ਕੁਦਰਤ ਦੇ ਹੋ ਜਾ ਨੇੜੇ, ਛੋਟੇ ਨਹੀਂ ਹੁੰਦੇ ਉਹ ਮੰਗ ਲੈਂਦੇ ਮਾਫੀ ਜਿਹੜੇ।
ਰੁੱਸੀਆਂ ਨੇ ਫਿਰਦੀਆਂ ਰੁੱਤਾਂ, ਲਾ ਕੇ ਕੋਈ ਰੁੱਖ ਮਨਾਈਏ। ਰੁੱਸੀਆਂ ਨੇ ਫਿਰਦੀਆਂ ਰੁੱਤਾਂ, ਲਾ ਕੇ ਕੋਈ ਰੁੱਖ ਮਨਾਈਏ। ਉੱਡਣ ਲਈ ਅੰਬਰ ਦਈਏ, ਪੰਛੀ ਨਾ ਪਿੰਜਰੇ ਪਾਈਏ। ਆਜੋ ਆਪਾਂ ਕੁੱਟੀਏ ਚੂਰੀ, ਬੈਠੇ ਕੋਈ ਕਾਂ ਬਨੇਰੇ। ਬੰਦਿਆ ਤੇਰੀ ਪਹੁੰਚ ਬੜੀ ਐ, ਕੁਦਰਤ ਦੇ ਹੋ ਜਾ ਨੇੜੇ। ਛੋਟੇ ਨਹੀਂ ਹੁੰਦੇ ਉਹ, ਮੰਗ ਲੈਂਦੇ ਮਾਫੀ ਜਿਹੜੇ। ਛੋਟੇ ਨਹੀਂ ਹੁੰਦੇ ਉਹ, ਮੰਗ ਲੈਂਦੇ ਮਾਫੀ ਜਿਹੜੇ।
ਬਹੁਤ ਵਧੀਆ ਬਾਈ।
Thank you ਜੀ।
ਤੇ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢਿਆ।
Thank you Gurvinder ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
Thank Thank you ਬਾਈ ਤੁਹਾਡਾ।